ਜਿਹੜਾ ਲੁਧਿਆਣੇ 'ਚ ਮੈਨੂੰ ਨਹੀਂ ਜਾਣਦਾ, ਉਹ ਲੁਧਿਆਣੇ ਨੂੰ ਕਿੱਥੇ ਜਾਣੂਗਾ? ਮੈਂ ਚੈਲੰਜ ਕਰਦਾ ਕਿ ਪੰਜਾਬ ਨੂੰ ਜਦ ਵੀ ਤਬਾਹ ਕੀਤਾ, ਜਦ ਵੀ ਉਜਾੜਿਆ, ਕਾਂਗਰਸ ਨੇ ਕੀਤਾ। ਜਿਹੜਾ ਇਹਨਾਂ ਦਾ ਐਮਪੀ ਹੁਣ ਬੀਜੇਪੀ 'ਚ ਗਿਆ, ਉਹਨੇ ਬੀਜੇਪੀ 'ਚ ਜਾਂਦੇ ਸਾਰ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਬੜੀ ਵੱਡੀ ਗਲਤੀ ਸੀ, ਦਿੱਲੀ ਦੇ ਕਤਲੇਆਮ ਬੜੀ ਗਲਤੀ ਸੀ, ਕਾਂਗਰਸ ਇਹਦੇ ਲਈ ਜ਼ਿੰਮੇਵਾਰ ਹੈ। ਕਿ ਬਿੱਟੂ ਜਿਹੜਾ 15 ਸਾਲ ਤੁਹਾਡਾ ਐਮਪੀ ਰਿਹਾ, ਉਹਦੇ ਨਾਲ ਤੁਸੀਂ ਸਹਿਮਤ ਹੋਗੇ? ਵੱਖ ਹੋ ਬਸ। ਮੈਨੂੰ ਜੋ ਕਹੋਗੇ ਮੈਂ ਕਰ ਲੂੰਗਾ। ਨਾਲੇ ਚੈਲੰਜ ਕਰਦਾ ਕਿ ਰਾਜਾ ਵੜਿੰਗ ਪਬਲਿਕ ਦੇ ਸਾਹਮਣੇ ਜਦੋਂ ਮਰਜ਼ੀ ਆ ਕੇ ਮੈਨੂੰ 10 ਸਵਾਲ ਕਰੇ, ਜੇ ਇੱਕ ਵੀ ਜਵਾਬ ਨਾ ਦੇਵਾਂ ਮੈਂ ਉਹਦੇ ਆਖੇ ਲੱਗੂ। ਨਹੀਂ, ਰਾਜਾ ਵੜਿੰਗ ਨੇ ਕੱਲ੍ਹ ਆਹ ਜਿਹੜਾ ਪਾਰਕ ਪਲਾਜ਼ਾ ਉਹਦੇ 'ਚ ਕਿਹਾ ਹੈ, ਮੈਂ ਤਾਂ ਤਾਂ ਹੀ ਕਿਹਾ ਸੀਗਾ ਕਿ ਲੁਧਿਆਣੇ ਵਾਲੇ ਕਮਲ ਨਾ ਮਾਰ ਲੈਣਾ, ਜੇ ਜਿਹੜਾ ਲੁਧਿਆਣੇ 'ਚ ਮੈਨੂੰ ਨਹੀਂ ਜਾਣਦਾ, ਉਹ ਲੁਧਿਆਣੇ ਨੂੰ ਕਿੱਥੇ ਜਾਣੂਗਾ? ਰਾਜੇ ਵੜਿੰਗ ਨੂੰ ਮੈਂ ਇੱਕੋ ਬੇਨਤੀ ਕਰਦਾ ਕਿ ਅਮਰਿੰਦਰ ਸਿੰਘ ਜੀ, ਮੁੱਦੇ ਤੁਹਾਨੂੰ ਪੰਜਾਬ ਦੇ ਪੁੱਛੇ ਆ, ਲੁਧਿਆਣਾ ਤੁਹਾਨੂੰ ਪੁੱਛਦਾ ਕਿ ਜੇ ਤੁਸੀਂ ਚੁਣੇ ਗਏ ਪੰਜਾਬ ਲਈ ਕੀ ਕਰੋਗੇ? ਮੁੜ ਕੇ ਵੜਿੰਗ ਕੇ ਚੰਡੀਗੜ੍ਹ, ਲੁਧਿਆਣੇ ਨਾਲ ਤੁਹਾਡੀ ਸਾਂਝ ਕੀ ਹੈ? ਧੋਖਾ ਨਾ ਕਰੋ। ਮੈਂ ਚੈਲੰਜ ਕਰਦਾ ਕਿ ਪੰਜਾਬ ਨੂੰ ਜਦ ਵੀ ਤਬਾਹ ਕੀਤਾ, ਜਦ ਵੀ ਉਜਾੜਿਆ, ਕਾਂਗਰਸ ਨੇ ਕੀਤਾ, ਤੇ ਰਾਜਾ ਵੜਿੰਗ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ ਕਿ ਜਿਹੜਾ ਇਹਨਾਂ ਦਾ ਐਮਪੀ ਹੁਣ ਬੀਜੇਪੀ 'ਚ ਗਿਆ, ਉਹਨੇ ਬੀਜੇਪੀ 'ਚ ਜਾਂਦੇ ਸਾਰ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਬੜੀ ਵੱਡੀ ਗਲਤੀ ਸੀ, ਦਿੱਲੀ ਦੇ ਕਤਲੇਆਮ ਬੜੀ ਗਲਤੀ ਸੀ, ਕਾਂਗਰਸ ਇਹਦੇ ਲਈ ਜ਼ਿੰਮੇਵਾਰ ਹੈ। ਕਿ ਬਿੱਟੂ ਜਿਹੜਾ 15 ਸਾਲ ਤੁਹਾਡਾ ਐਮਪੀ ਰਿਹਾ, ਉਹਦੇ ਨਾਲ ਤੁਸੀਂ ਸਹਿਮਤ ਹੋਗੇ? ਵੱਖ ਹੋ ਬਸ।
ਅੱਛਾ ਸਰ, ਰਾਜਾ ਵੜਿੰਗ ਨੇ ਇੱਕ ਹੋਰਡਿੰਗ ਵੀ ਬੜੇ ਲਵਾਤੇ ਆ ਸ਼ਹਿਰ ਦੇ ਵਿੱਚ ਕਿ ਫੋਨ ਵੀ ਚੱਕਾਂਗੇ, ਕੰਮ ਵੀ ਕਰਾਵਾਂਗੇ, ਲੁਧਿਆਣਾ ਵਾਸੀਓ ਦੋਸਤੀ ਨਿਭਾਵਾਂਗੇ।
ਕਿਹੜਾ ਫੋਨ ਚੁੱਕਿਆ? ਨੰਬਰ ਆਪਣਾ ਹੀ ਲਿਖੇ ਪਹਿਲਾਂ ਨਾ, ਪਹਿਲਾਂ ਆਪਣਾ ਲਿਖੇ, ਕਿਹੜਾ ਫੋਨ ਚੁੱਕੂਗਾ? ਕਿਹੜੇ ਫੋਨ ਦੀ ਗੱਲ ਕਰਦਾ? ਫਰਾਡ। ਨਾ ਤਾਂ ਲਿਖਦਾ ਕਿ ਆਹ ਨੰਬਰ ਜਦ ਕਰੋਗੇ ਇਹ ਚੁੱਕੇ ਬਿਨਾਂ ਨਹੀਂ ਰਹਿਣਾ, ਕਿਹੜਾ ਫੋਨ ਚੁੱਕੋਗੇ? ਫਿਰ ਕਹੂਗੇ ਅਮਰਤਾ ਜੀ ਦਾ ਮੇਰਾ ਨਹੀਂ, ਉਹ ਕਹਿਣਗੇ ਵੜਿੰਗ ਸਾਹਿਬ ਦਾ ਮੇਰਾ ਨਹੀਂ। ਇਹ ਤਾਂ ਜ਼ਾਹਰ ਕਰਦਾ ਕਿ ਕਾਂਗਰਸ ਹਿੱਲ ਗਈ, ਹਿੱਲ ਘਬਰਾਹਟ 'ਚ ਹੈ। ਇਹਨਾਂ ਨੂੰ ਸੰਭਲ ਕੇ ਚੱਲਣਾ ਚਾਹੀਦਾ ਹੈ। ਰਾਜਾ ਜੀ ਨੂੰ ਮੈਂ ਇੱਕੋ ਬੇਨਤੀ ਕਰਦਾ, ਮੈਨੂੰ ਨਾ ਜਾਣੋ ਕੋਈ ਫਰਕ ਨਹੀਂ, ਪਰ ਪੰਜਾਬ ਨੂੰ ਪਛਾਣੋ, ਪੰਜਾਬ ਦੀਆਂ ਮੰਗਾਂ ਨੂੰ ਪਛਾਣੋ, ਉਹਨਾਂ ਲਈ ਆਵਾਜ਼ ਚੁੱਕਣ ਲਈ ਐਲਾਨ ਕਰੋ। ਤੁਹਾਨੂੰ ਤਿੰਨ ਸਵਾਲ ਕਰਦਾ ਰਾਜਾ ਜੀ, ਫੇਰ ਬੰਦੀ ਸਿੰਘਾਂ ਬਾਰੇ ਤੁਹਾਡੀ ਕੀ ਰਾਏ ਹੈ? ਚੰਡੀਗੜ੍ਹ ਪੰਜਾਬ ਨੂੰ ਮਿਲਣ ਲਈ ਕਿਉਂ ਦੇਰੀ ਕੀਤੀ? ਕਾਂਗਰਸ ਦੇ ਇੰਨੇ ਸਾਲਾਂ ਦੇ ਰਾਜ ਵਿੱਚ ਕਾਂਗਰਸ ਦਿੱਲੀ 'ਚ ਸ਼ਕਤੀ ਰਹੀ ਹੈ। ਪੰਜਾਬ ਦੇ ਪਾਣੀਆਂ ਤੇ ਇੰਦਰਾ ਗਾਂਧੀ ਨੇ ਕਿਉਂ ਡਾਕਾ ਮਾਰਿਆ? ਤਿੰਨਾਂ ਗੱਲਾਂ ਦਾ ਜਵਾਬ ਦੇ ਦੇਣਾ। ਮੈਨੂੰ ਜੋ ਕਹੋਗੇ ਮੈਂ ਕਰ ਲੂੰਗਾ। ਨਾਲੇ ਚੈਲੰਜ ਕਰਦਾ ਕਿ ਰਾਜਾ ਵੜਿੰਗ ਪਬਲਿਕ ਦੇ ਸਾਹਮਣੇ ਜਦੋਂ ਮਰਜ਼ੀ ਆ ਕੇ ਮੈਨੂੰ 10 ਸਵਾਲ ਕਰੇ, ਜੇ ਇੱਕ ਵੀ ਜਵਾਬ ਨਾ ਦੇਵਾਂ ਮੈਂ ਉਹਦੇ ਆਖੇ ਲੱਗੂ, ਪਰ ਜੇ ਮੇਰੇ ਇੱਕ ਗੱਲ ਦਾ ਵੀ ਉਹ ਜਵਾਬ ਦੇ ਗਿਆ, ਮੈਂ ਉਹਨੂੰ ਕਹਿ ਦੂੰਗਾ ਕਿ ਲੁਧਿਆਣੇ 'ਚੋਂ ਵਿਡਰਾਅ ਕਰਕੇ ਚਲੇ ਜਾ।